ਜਿਹੜੇ ਸਟੂਡੈਂਟ MBBS ਕਰਨਾ ਚਾਹੁੰਦੇ ਆ, ਹਾਲ ਹੀ ਦੇ ਵਿੱਚ ਨੀਟ ਦਾ ਐਗਜ਼ਾਮ ਹੋਇਆ, ਪਰ ਬਹੁਤ ਸਾਰੇ ਸਟੂਡੈਂਟ ਨੂੰ ਲੱਗਦਾ ਹੈ ਕਿ ਉਹਨਾਂ ਦਾ ਐਗਜ਼ਾਮ ਹੈ ਜਿਹੜਾ ਵਧੀਆ ਨਹੀਂ ਹੋਇਆ। ਬਾਕੀ ਕੁਝ ਆਪਾਂ ਦੇਖ ਲਈਏ ਤਾਂ ਸੀਟਾਂ ਦਾ ਵੀ ਚੱਕਰ ਪੈ ਜਾਂਦਾ ਕਿ ਸੀਟਾਂ ਬਹੁਤ ਥੋੜੀਆਂ ਨੇ, ਬੱਚੇ ਬਹੁਤ ਜ਼ਿਆਦਾ ਨੇ। ਤਾਂ ਤੁਹਾਡੇ ਕੋਲ ਉਹਨਾਂ ਬੱਚਿਆਂ ਲਈ ਕੀ ਆਪਸ਼ਨਸ ਨੇ?
ਦੇਖੋ, ਜਿੱਦਣ ਨਾ ਨੀਟ ਦਾ ਐਗਜ਼ਾਮ ਹੋਇਆ ਤੇ ਅਗਲੇ ਦਿਨ ਜਿਹੜੀਆਂ ਅਫਵਾਹਾਂ ਕਹਿ ਲਈਏ ਜਾਂ ਅਗਲੇ ਦਿਨ ਦੀਆਂ ਸਲਾਹਾਂ ਕਹਿ ਲਈਏ, ਕਿਉਂਕਿ ਨਾ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਬੱਚਾ ਕੋਈ ਰੋਂਦਾ ਬਾਹਰ ਆ ਰਿਹਾ, ਕੋਈ ਮੂੰਹ ਸੁੱਟ ਕੇ ਥੱਲੇ ਆ ਰਿਹਾ, ਪੇਰੈਂਟਸ ਦਾ ਕੋਈ ਜਿਹੜਾ ਸੰਦੇਸ਼ ਆਉਂਦਾ ਪਿਆ, ਜਾਂ ਜਿਹੜੇ ਆਪਣੇ ਆਪ 'ਚ ਵਿਦਵਾਨ ਬਣੇ ਪਏ ਸੀਗੇ ਜਿਨ੍ਹਾਂ ਨੇ ਪਹਿਲਾਂ ਪੇਪਰ ਕਲੀਅਰ ਕੀਤਾ, ਕਹਿੰਦੇ ਆ ਜੀ ਨੀਟ ਦਾ ਪੇਪਰ ਬਹੁਤ ਔਖਾ ਸੀਗਾ ਜੀ, ਬੱਚਿਆਂ ਨੇ ਕੁਆਲੀਫਾਈ ਨਹੀਂ ਕਰਨਾ, ਬੱਚਿਆਂ ਨੇ ਆਹ ਨਹੀਂ ਕਰਨਾ, ਬੱਚੇ ਨਿਰਾਸ਼ ਆ, ਬੱਚੇ ਡੀਮੋਟੀਵੇਟ ਹੋ ਗਏ ਸੀ। ਹੁਣ ਅੱਜ ਦੀ ਗੱਲ ਇਹ ਹੈ ਕਿ ਜੇਕਰ ਤੁਸੀਂ ਘੱਟ ਸਕੋਰ ਦੇ ਨਾਲ ਜੇ ਤੁਸੀਂ ਨੀਟ ਕੁਆਲੀਫਾਈ ਕਰਦੇ ਵੀ ਹੋ, ਕਿਸੇ ਤਰੀਕੇ ਦੇ ਨਾਲ ਵੀ ਤੁਸੀਂ ਕੁਆਲੀਫਾਈ ਕਰ ਜਾਓ, ਅਸੀਂ ਤੁਹਾਡੇ ਨਾਲ ਬੈਠੇ ਹਾਂ। VSS immigration ਤੁਹਾਨੂੰ ਦਾਖਲਾ ਕਰਾਊਗਾ। ਉਹ ਵੀ ਇਹ ਤਰੀਕਾ ਨਹੀਂ ਹੈ ਕਿ ਤੁਹਾਡੇ ਤੋਂ ਪਤਾ ਨਹੀਂ 1.5 ਕਰੋੜ 2 ਕਰੋੜ ਦੀ ਇੱਕ ਤੇ ਡਿਮਾਂਡ ਹੋ ਜਾਣੀ ਹੈ, ਕੋਈ ਵੇਜਿਸ ਚੱਲ ਜਾਣੀ ਹੈ ਇੱਥੇ ਤੱਕ ਦੀਆਂ ਜਾਂ ਡਿਮਾਂਡ ਚੱਲ ਜਾਣੀ ਹੈ। ਸੋ ਜਿਹੜੀਆਂ ਆਪਸ਼ਨਸ ਅਸੀਂ ਲੈ ਕੇ ਆਏ ਹੋਏ ਆ ਤਜਾਕਿਸਤਾਨ ਦੀਆਂ, ਮੈਂ ਬਹੁਤ ਪਹਿਲਾਂ ਵੀ ਇਹ ਚੀਜ਼ ਦੱਸ ਚੁੱਕਿਆ, ਹੁਣ ਫੇਰ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਇਸੇ ਸ਼ੋਅ ਤੇ ਇਹ ਦੱਸਦਾ ਪਿਆ ਕਿ ਜੇਕਰ ਤੁਸੀਂ ਸਿਰਫ ਨੀਟ ਕੁਆਲੀਫਾਈ ਕਰਦੇ ਪਏ ਹੋ, ਡਰਨ ਵਾਲੀ ਪਹਿਲੀ ਗੱਲ ਲੋੜ ਨਹੀਂ ਹੈ, ਕਿਉਂਕਿ ਬੱਚੇ ਨਾ ਨਿਰਾਸ਼ ਇੰਨੇ ਕੁ ਜ਼ਿਆਦਾ ਹੋਏ ਪਏ ਆ। ਮੈਨੂੰ ਸਿਰਫ ਤੇ ਸਿਰਫ ਮੇਰੀ ਟੀਮ ਨੂੰ ਤੁਹਾਡਾ ਸਿਰਫ ਇੱਕ ਨੀਟ ਦਾ ਐਗਜ਼ਾਮ ਕੁਆਲੀਫਾਈ ਹੋਣਾ ਚਾਹੀਦਾ, ਤੁਹਾਨੂੰ ਡਾਕਟਰ ਬਣਾਉਣ ਦੀ ਜ਼ਿੰਮੇਵਾਰੀ ਅਸੀਂ ਚੱਕਾਂਗੇ।
ਜੀ ਸਰ, ਤੁਸੀਂ ਤਜਾਕਿਸਤਾਨ ਦੀ ਗੱਲ ਕੀਤੀ।
ਜੀ।
ਮੋਸਟਲੀ ਅਸੀਂ ਦੇਖਦੇ ਹਾਂ ਚਾਹੇ ਪੇਰੈਂਟਸ ਹੋਣ ਚਾਹੇ ਬੱਚੇ ਹੋਣ, ਹਨਾ, ਉਹ ਪ੍ਰੈਫਰ ਕਰਦੇ ਆ ਕਿ ਕੋਈ australia ਜਾਣਾ, ਕੋਈ canada ਜਾਣਾ, ਕੋਈ UK ਜਾਣਾ, ਪਰ ਤੁਹਾਡੇ ਕੋਲੇ ਇਹ ਬੈਸਟ ਆਪਸ਼ਨ ਕਿਵੇਂ ਆ? ਜੇਕਰ ਆਪਾਂ ਐਨਵਾਇਰਮੈਂਟ ਜਿਹੜਾ ਉੱਥੋਂ ਦਾ ਉਹਦੀ ਗੱਲ ਕਰ ਲਈਏ ਜਾਂ ਜਿਹੜਾ ਫੀਸ ਸਟਰਕਚਰ ਆ ਉਹਦੀ ਗੱਲ ਕਰ ਲਈਏ।
ਦੇਖੋ ਰਾਜਵਿੰਦਰ ਜੀ, ਇੱਕ ਸਿੰਪਲ ਜਿਹਾ ਫੰਡਾ ਆ, ਆਪਾਂ ਨਾ ਭੇਡ ਚਾਲ ਚ ਆ ਪੰਜਾਬ ਦੇ ਵਿੱਚ। ਜੇ ਗੁਆਂਢੀਆਂ ਦਾ ਮੁੰਡਾ ਇੰਗਲੈਂਡ ਗਿਆ ਤਾਂ ਅਸੀਂ ਵੀ ਉੱਧਰ ਨੂੰ ਜਾਵਾਂਗੇ, ਇਹ ਨਹੀਂ ਪਤਾ ਕੀ ਪੜ੍ਹਨਾ। ਜੇ ਕਿਸੇ ਦਾ ਬੱਚਾ canada ਗਿਆ ਤੇ canada ਨੂੰ ਤੁਰ ਪਵਾਂਗੇ, ਇਹ ਨਹੀਂ ਪਤਾ ਉੱਥੇ ਜਾ ਕੇ ਕੀ ਕਰਨਾ, ਕਿ ਇਕੱਲਾ ਟਰੱਕ ਚਲਾਉਣਾ। ਸੋ ਦੇਖੋ, ਗੱਲਾਂ ਮੇਰੀਆਂ ਕੌੜੀਆਂ ਲੱਗਣਗੀਆਂ, ਸਿੱਧੀਆਂ ਸਿੱਧੀਆਂ ਗੱਲਾਂ ਵਾ, ਬਟ ਇਹ ਜਿਹੜੀ MBBS ਇੱਕ ਫੀਲਡ ਆ, ਇਹ ਫੀਲਡ ਉਹ ਹੈ ਜਿਹਦੇ 'ਚ ਵਾਕਈ ਕਿਸੇ ਨੇ ਕੁਝ ਕਰਕੇ ਕੁਝ ਬਣਨਾ। ਸੋ MBBS ਆਪਣੇ ਆਪ 'ਚ ਇੱਕ ਬਹੁਤ ਹੀ ਉੱਪਰਲਾ, ਜੇ ਮੈਂ ਕਹਾਂ ਨਾ ਕਿ ਪੋਜੀਸ਼ਨ ਹੈਗੀ ਆ, ਜਦੋਂ ਬੱਚਾ ਸੋਚ ਹੀ ਲੈਂਦਾ ਕਿ ਮੈਂ ਡਾਕਟਰ ਬਣਨਾ, ਤਾਂ ਡਾਕਟਰ ਬਣਨ ਤੇ ਪਹਿਲਾਂ ਕੀ ਹੁੰਦਾ ਸੀ, ਸਾਡੇ ਪੰਜਾਬ ਦੇ ਵਿੱਚ ਨਾ ਛੋਟੇ ਛੋਟੇ ਬੱਚਿਆਂ ਨੂੰ ਤਾਂ ਪੁੱਛਦੇ ਹੁੰਦੇ ਵੀ ਕਾਕਾ ਤੂੰ ਕੀ ਬਣਨਾ, ਗੁੱਡੀ ਤੂੰ ਕੀ ਬਣਨਾ। ਉਹ ਜਦੋਂ ਕਹਿੰਦੇ ਸੀ ਡਾਕਟਰ ਬਣਨਾ ਤੇ ਘਰ ਦੇ ਹੱਸਦੇ ਸੀਗੇ, ਕਿਉਂਕਿ ਉਹ ਚੀਜ਼ਾਂ ਹੀ ਉਦੋਂ ਇੰਨੀਆਂ ਕੁ ਆਪਸ਼ਨਸ ਹੁੰਦੀਆਂ ਨਹੀਂ ਸੀਗੀਆਂ, ਮਹਿੰਗੀਆਂ ਚੀਜ਼ਾਂ ਲੱਗਦੀਆਂ ਸੀ, ਇਹ ਨਹੀਂ ਲੱਗਦਾ ਸੀਗਾ ਵੀ ਹਰ ਬੱਚਾ ਡਾਕਟਰ ਬਣ ਸਕਦਾ। ਅਸਲ 'ਚ ਇਹ ਗੱਲ ਚੱਲਦੀ ਹੁੰਦੀ ਸੀਗੀ ਕਿ ਡਾਕਟਰ ਦਾ ਬੱਚਾ ਡਾਕਟਰ ਬਣਦਾ ਹੁੰਦਾ, ਕਿਉਂਕਿ ਉਹ ਹਸਪੀਟਲ ਖੋਲ੍ਹੇ ਆ, ਉਹਨਾਂ ਨੇ ਉਹੀ ਚਲਾਉਣੇ ਆ। ਸੋ ਅੱਜ ਦੀ ਡੇਟ ਦੇ ਵਿੱਚ ਜ਼ਮਾਨਾ ਇੰਨਾ ਕੁ ਅੱਗੇ ਆ ਚੁੱਕਿਆ ਆ, ਟੈਕਨੋਲੋਜੀ ਇੱਥੇ ਤੱਕ ਚੱਲ ਗਈ ਆ, ਬੱਚੇ ਪੜ੍ਹਦੇ ਆ। ਹੁਣ ਪ੍ਰੋਬਲਮ ਆਉਂਦੀ ਹੁੰਦੀ ਸੀ ਕਿ ਹਰ ਬੱਚਾ ਜਾਂ ਹਰ ਪੇਰੈਂਟਸ ਕੋਈ ਇੰਨਾ ਪੈਸਾ ਨਹੀਂ ਲਾ ਸਕਦਾ, ਕਿਉਂਕਿ ਅਮੂਮਨ ਇਹ ਚੀਜ਼ਾਂ ਹੁੰਦੀਆਂ ਸੀਗੀਆਂ ਕਿ ਡਾਕਟਰ ਬਣਨ ਵਾਸਤੇ ਤੁਹਾਨੂੰ 80 ਲੱਖ ਰੁਪਏ ਤੋਂ ਲੈ ਕੇ 1.25 ਕਰੋੜ 1.5 ਕਰੋੜ ਤੱਕ ਦਾ ਖਰਚਾ ਚਾਹੀਦਾ
ਜੀ। ਔਰ NRI ਕੋਟੇ ਦਾ ਤਾਂ ਉਸ ਤੋਂ ਵੀ ਵੱਧ।
ਜੀ ਜੀ ਜੀ, ਇੱਕ ਇਹਦੇ 'ਚ ਨਾ ਕੋਟਾ ਸਿਸਟਮ ਚੱਲ ਪੈਂਦਾ, ਫਿਰ ਪਹਿਲਾਂ ਇਹਦੇ 'ਚੋਂ ਤੁਹਾਡਾ ਕੈਟਾਗਰੀਜ਼ ਚੱਲ ਪੈਂਦੀਆਂ ਕਿ ਤੁਸੀਂ SC ਚੋਂ, OBC ਚੋਂ ਜਾਂ ਜਨਰਲ ਚੋਂ। ਉਸ ਤਰੀਕੇ ਦੇ ਨਾਲ ਤੁਹਾਨੂੰ ਪਹਿਲਾਂ ਪੇਪਰ ਕਲੀਅਰ ਕਰਨਾ ਪੈਂਦਾ, ਫਿਰ ਤੁਹਾਡੇ ਜੇ ਪੇਪਰ ਘੱਟ, ਨੰਬਰ ਘੱਟ ਨੇ, ਫਿਰ ਤੁਹਾਨੂੰ ਉਸੇ ਤਰੀਕੇ ਨਾਲ ਹੋਰ ਦੂਰ ਦੂਰ ਤੁਹਾਡਾ ਦਾਖਲਾ ਹੁੰਦਾ। ਦਾਖਲੇ ਵਾਸਤੇ ਤੁਸੀਂ ਆਪਣੀਆਂ ਡੋਨੇਸ਼ਨਸ ਦਿੰਦੇ ਹੋ, ਉਹ ਮੋਟੀਆਂ ਰਕਮਾਂ ਦਿੰਦੇ ਹੋ। ਮੈਂ ਇੱਥੇ ਲਾਈਵ ਐਗਜ਼ਾਮਪਲ ਦੇ ਸਕਦਾ ਜੀ, ਰੀਸੈਂਟਲੀ ਪਿਛਲੇ 3 ਮਹੀਨੇ ਪਹਿਲਾਂ ਜਿਹੜਾ ਮੇਰੇ ਕੋਲ ਡਾਟਾ ਆਇਆ, ਉਹਦੇ 'ਚ ਕਿਸੇ ਨੇ 3.5 ਕਰੋੜ ਰੁਪਇਆ ਦੇ ਕੇ ਇੱਕ ਡੋਨੇਸ਼ਨ ਸੀਟ ਚੱਕੀ ਹੈ, ਉਹ ਵੀ ਅਹਿਮਦਾਬਾਦ ਦੇ ਵਿੱਚ। ਚਲੋ ਮੈਂ ਨਾਮ ਨਹੀਂ ਲੈਂਦਾ ਕਿ ਕਿਹੜਾ ਕਾਲਜ ਸੀਗਾ, ਕਿਹੜਾ ਬੱਚਾ ਸੀਗਾ, ਡਿਟੇਲ ਸਾਰੀ ਆ ਜਾਂਦੀ ਹੈ।
ਹੁਣ ਇਹੀ ਚੀਜ਼ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਪਿਆ ਕਿ ਇੱਕ MBBS ਜੇ ਤੁਸੀਂ ਡਾਕਟਰ ਬਣਨਾ ਚਾਹੁੰਦੇ ਹੋ, ਅੱਜ ਤੁਸੀਂ ਕਿਸਾਨ ਦੇ ਪੁੱਤ ਹੈਗੇ ਹੋ ਤਾਂ ਵੀ ਤੁਸੀਂ ਡਾਕਟਰ ਬਣ ਸਕਦੇ ਹੋ, ਮੇਰੀ ਗੱਲ ਯਾਦ ਕਰ ਲਿਓ। ਗੱਲ ਕੀ ਹੈ ਜੀ, ਅੱਜ ਆਪਸ਼ਨਸ ਕਿਉਂ ਅਸੀਂ ਤਜਾਕਿਸਤਾਨ ਦੀਆਂ ਲੈ ਕੇ ਆਏ ਹਾਂ? ਇਹ ਨਾ ਇੱਕ ਭਾਰਤ ਸਰਕਾਰ ਤੋਂ ਰਜਿਸਟਰਡ ਜਿਹੜੀਆਂ ਇੱਕ NMC ਤੇ WHO organised ਜਿਹੜੀਆਂ ਯੂਨੀਵਰਸਿਟੀਜ਼ ਹੈ, ਅਪਰੂਵਡ ਹੈਗੀਆਂ।
ਓਕੇ ਓਕੇ
ਹੁਣ ਇਹ ਜਿਹੜੀਆਂ ਤਜਾਕਿਸਤਾਨ ਦੀਆਂ ਯੂਨੀਵਰਸਿਟੀਜ਼ ਆ, ਇਹ ਆਉਂਦੀਆਂ ਤਾਂ ਰਸ਼ੀਆ ਦੇ ਅੰਡਰ ਹੀ ਆ, ਇਹ ਰਸ਼ੀਆ ਦਾ ਹੀ ਪਾਰਟ ਹੈ। ਬਟ ਚੱਕਰ ਇਹ ਹੈ ਕਿ ਲੋਕਾਂ ਨੂੰ ਪਤਾ ਨਹੀਂ ਸੀਗਾ ਕਿ ਇੰਨੇ ਸਸਤੇ ਭਾਅ ਦੇ ਵਿੱਚ ਵੀ ਤੁਸੀਂ ਡਾਕਟਰ ਬਣ ਸਕਦੇ ਹੋ।
ਜੀ।
ਹੁਣ MBBS ਦਾ ਜਿਹੜਾ ਚੱਕਰ ਹੈ, ਉਹ ਮੈਂ ਤੁਹਾਨੂੰ ਦੱਸਿਆ ਨਾ ਕਿ ਜਦੋਂ MBBS ਤੁਸੀਂ ਘਰੇ ਗੱਲ ਕਰਦੇ ਹੋ ਤੁਹਾਡੇ ਘਰਦਿਆਂ ਨੂੰ, ਕਿਉਂਕਿ ਆਪਣੇ ਅਕਸਰ ਜਿਹੜੇ ਮਾਂ ਪਿਓ ਇਹਦੇ ਵਿਦਵਾਨ ਨਹੀਂ ਹੈਗੇ, ਉਹ ਜਿਨ੍ਹਾਂ ਦਾ ਕੰਮ ਸੀਗਾ ਜੀ ਹਾਂਜੀ ਘਰ ਸਿਰਫ ਚਾਰ ਸ਼ਾਮ ਨੂੰ ਪੈਸੇ ਲੈ ਕੇ ਆਉਣੇ, ਰੋਟੀ ਪਕਾਉਣੀ, ਖਾਣੀ, ਸਵੇਰੇ ਫਿਰ ਚੱਲ ਜਾਣਾ।
ਜੀ, ਬਿਲਕੁਲ
ਹੁਣ ਪ੍ਰੋਬਲਮ ਇਹੀ ਆਉਂਦੀ ਸੀ ਕਿ ਜੇ ਆਪਣੇ ਮਾਂ ਪਿਓ ਇੰਨੇ ਐਡਵਾਂਸਡ ਨੌਲੇਜ ਦੇ ਨਹੀਂ ਆ ਤੇ ਅਸੀਂ ਕੋਈ ਗੱਲ ਦੱਸਦੀ ਉਹਨਾਂ ਨੂੰ ਲੱਗਦਾ ਹੁੰਦਾ ਸੀ ਖਰਚਾ।
ਜੀ।
ਹੁਣ ਉਹ ਖਰਚਾ ਘਟਾਉਣ ਦੀ ਸਾਡੀ ਕੋਸ਼ਿਸ਼ ਸੀਗੀ, ਕਿਉਂਕਿ ਜਿਹੜਾ ਅਸੀਂ ਇੱਕ ਆਪਸ਼ਨ ਲੈ ਕੇ ਆਏ ਹਾਂ ਸਟੂਡੈਂਟਸ ਵਾਸਤੇ ਕਿ ਜਿਹੜੇ ਬੱਚੇ ਨੇ 12ਵੀਂ ਦੇ ਵਿੱਚ ਮੈਡੀਕਲ ਨਾਲ ਪਾਸ ਆਊਟ ਕੀਤਾ, ਨੀਟ ਦਾ ਐਗਜ਼ਾਮ ਜਿਹਨੇ ਕਰ ਲਿਆ, ਅੱਜ ਕੱਟ ਆਫ ਦੇ ਵਿੱਚ ਵੀ ਜਿਹੜੀ ਆ 14 ਤਰੀਕ ਦੇ ਲਾਗੇ 14 ਜੂਨ 2025 ਨੂੰ ਇਹ ਰਿਜ਼ਲਟ ਆ ਜਾਣਾ।
ਜੀ।
ਉਹ ਰਿਜ਼ਲਟ ਦੇ ਵਿੱਚ ਸਿਰਫ ਤੇ ਸਿਰਫ ਸਾਨੂੰ ਉਹ ਬੱਚਾ ਕੁਆਲੀਫਾਈਡ ਚਾਹੀਦਾ। ਅੱਜ ਮੈਂ ਦਾਅਵੇ ਨਾਲ ਕਹਿਣਾ ਆ ਕਿ ਉਸ ਬੱਚੇ ਦਾ ਜਿਹੜਾ ਖਰਚਾ ਆ ਉਹ ਸਾਰਾ 19 ਤੋਂ 20 ਲੱਖ ਰੁਪਏ ਦਾ ਖਰਚਾ ਹੋਊਗਾ ਪੂਰੀ MBBS ਦਾ।
ਓਕੇ।
ਕੋਈ 1 ਕਰੋੜ ਨਹੀਂ, ਕੋਈ 1.5 ਕਰੋੜ ਨਹੀਂ, ਕੋਈ 80 ਲੱਖ ਨਹੀਂ, ਕੋਈ 50 ਲੱਖ ਨਹੀਂ। ਸੋ ਧਿਆਨ ਨਾਲ ਸਮਝਿਓ ਇਹ ਚੀਜ਼ਾਂ, ਮੈਂ ਤਾਂ ਹੀ ਸਮਝਾਉਣ ਵਾਸਤੇ ਤੁਹਾਡੇ ਇੱਥੇ ਇਸ ਮਾਧਿਅਮ ਤੇ ਆਇਆ ਹੋਇਆ। ਮੈਂ ਓਪਨਲੀ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰਦਾ ਹਾਂ ਜਿਨ੍ਹਾਂ ਨੇ ਵੀ ਨੀਟ ਦੇ ਐਗਜ਼ਾਮ ਦਿੱਤੇ ਆ ਜਾਂ ਜਿਨ੍ਹਾਂ ਨੇ ਪਿਛਲੇ ਸਾਲ ਦਿੱਤਾ ਸੀ, ਉਦੋਂ ਪਿਛਲੇ ਸਾਲ ਦਿੱਤਾ ਸੀ, ਅੱਜ ਤੁਸੀਂ ਮੇਰੇ ਨਾਲ ਟੇਬਲ ਤੇ 1 ਔਨ 1 ਬੈਠ ਕੇ ਆਪਣੇ ਪੇਰੈਂਟਸ ਦੇ ਨਾਲ ਡਿਸਕਸ਼ਨ ਕਰ ਸਕਦੇ ਹੋ। ਤੁਸੀਂ ਅਗਰ ਡਾਕਟਰ ਬਣਨਾ ਚਾਹੁੰਦੇ ਹੋ ਤਾਂ ਅੱਜ ਮੌਕਾ ਤੁਹਾਡੇ ਕੋਲ ਚੰਗਾ ਹੈਗਾ ਜੀ।
ਜੀ। ਸਰ, ਜਿਹੜੇ ਸਟੂਡੈਂਟ ਉਧਰ ਚਲੇ ਵੀ ਗਏ ਹਨਾ, ਉਹਨਾਂ ਨੇ 5 ਸਾਲ ਤੁਸੀਂ ਕਹਿ ਰਹੇ ਹੋ ਕਿ ਸਟੱਡੀ ਆ, ਉਸ ਤੋਂ ਬਾਅਦ ਅਗਰ ਉਹ ਇੰਡੀਆ ਵਾਪਸ ਆਉਣਾ ਚਾਹੁੰਦੇ ਨੇ, ਇੱਥੇ ਆ ਕੇ ਆਪਣਾ ਜਿਹੜਾ ਅੱਗੇ ਐਸਟੈਬਲਿਸ਼ ਕਰਨਾ ਚਾਹੁੰਦੇ ਨੇ, ਤੇ ਉਹਨਾਂ ਲਈ ਕੀ ਪਲੱਸ ਪੁਆਇੰਟ ਹੁੰਦਾ ਇੱਧਰ?
ਦੇਖੋ ਜੀ, ਉੱਥੇ ਦੀ ਪੜ੍ਹਾਈ ਤੇ ਇੰਡੀਆ ਦੀ ਪੜ੍ਹਾਈ, ਜਿਹੜੀ ਇੰਡੀਅਨ ਗਵਰਨਮੈਂਟ ਨੇ ਕੀ ਕੀਤਾ ਹੋਇਆ ਜੀ, NMC ਇੱਕ ਤੇ WHO, ਇਹ ਦੋ ਜਿਹੜੀਆਂ ਆਰਗੇਨਾਈਜ਼ਡ ਬਾਡੀਆਂ ਹੈਗੀਆਂ, ਇਹਨਾਂ ਤੋਂ ਅਪਰੂਵਡ ਪੜ੍ਹਾਈ ਹੈ।
ਜੀ। ਓਕੇ।
ਹੁਣ 5 ਸਾਲ ਦੀ MBBS ਹੈ, 1 ਸਾਲ ਦੀ ਇੰਟਰਨਸ਼ਿਪ ਹੈ, ਉਹ ਚੀਜ਼ਾਂ ਕੰਪਲੀਟ ਕਰਕੇ ਜੇਕਰ ਤੁਸੀਂ ਇੰਡੀਆ ਆਉਂਦੇ ਹੋ, ਇੱਥੇ ਇੱਕ FMGE ਦਾ ਪੇਪਰ ਦੇਣਾ ਪੈਂਦਾ, ਫੋਰਨ ਮੈਡੀਕਲ ਗ੍ਰੈਜੂਏਟ ਐਗਜ਼ਾਮੀਨੇਸ਼ਨ ਦਾ।
ਓਕੇ। ਜੀ।
ਉਹ ਪੇਪਰ ਦੇ ਕੇ ਤੁਸੀਂ ਇੱਥੇ ਆਪਣੀ ਪ੍ਰੈਕਟਿਸ ਕੰਟੀਨਿਊ ਕਰ ਸਕਦੇ ਹੋ। ਜਿਹੜੇ ਇੱਥੇ ਇੰਡੀਆ ਦੇ ਹਸਪੀਟਲਸ ਆ, ਤੁਸੀਂ ਚਾਹੇ ਏਮਸ 'ਚ ਆਪਣੀ ਸਰਵਿਸਿਜ਼ ਦੁਆਰਾ ਕੰਟੀਨਿਊ ਕਰਨਾ ਚਾਹੁੰਦੇ ਹੋ, ਉੱਥੇ ਦੀਆਂ ਇੰਟਰਵਿਊਜ਼ ਦਿਓ, ਤੁਸੀਂ ਉੱਥੇ ਡਾਕਟਰ ਲੱਗ ਸਕਦੇ ਹੋ। ਸੋ ਇਹ ਜਿਹੜੀ ਆਪਸ਼ਨ ਆ, ਇਹਨੂੰ ਕੰਪੈਰੀਜ਼ਨ ਜੇ ਆਪਾਂ ਕਰ ਲਈਏ ਇੰਡੀਆ ਦੇ ਨਾਲ ਤੇ ਆਪਾਂ ਅਬਰੋਡ ਦੇ ਨਾਲ, ਦੇਖੋ ਐਕਸਪੋਜ਼ਰ ਤੁਹਾਡੇ ਕੋਲ ਇੰਟਰਨੈਸ਼ਨਲ ਮਿਲ ਜਾਂਦਾ ਜੋ ਕਿ ਇੰਡੀਆ 'ਚ ਨਹੀਂ ਰਹਿਣਾ। ਅੱਜ ਜੇ ਪੰਜਾਬ ਦਾ ਬੱਚੇ ਗੱਲ ਕਰ ਲਵਾਂ ਤੇ ਤੁਹਾਡੇ ਜੇ 450 ਨੰਬਰ ਆਉਂਦੇ ਪਏ ਆ ਨੀਟ 'ਚੋਂ, ਮੈਂ ਐਗਜ਼ਾਮਪਲ ਦੇ ਰਿਹਾ, 450 ਨੰਬਰਾਂ ਦੇ ਨਾਲ ਤੁਸੀਂ ਪੰਜਾਬ 'ਚ ਦਾਖਲਾ ਨਹੀਂ ਲੈ ਸਕਦੇ। ਅੱਜ ਪੰਜਾਬ ਤੋਂ ਬਾਹਰ ਜੇ ਤੁਸੀਂ ਕਿਤੇ ਜਾਂਦੇ ਪਏ ਹੋ ਬਾਹਰ, let's suppose ਕਿ ਤੁਸੀਂ ਰਾਜਸਥਾਨ ਚਲੇ ਗਏ, ਨਾਗਪੁਰ ਚਲੇ ਗਏ, ਅਹਿਮਦਾਬਾਦ ਚਲੇ ਗਏ ਜਾਂ UP ਦੇ ਵਿੱਚ ਕਿਸੇ ਹਸਪਤਾਲ 'ਚ ਜਾਂ ਤੁਸੀਂ ਉੱਥੇ ਕਾਲਜ 'ਚ ਦਾਖਲਾ ਲਿਆ, ਅੱਜ ਤੁਹਾਨੂੰ ਇੱਥੋਂ ਦੀ 3 ਤੋਂ 4 ਘੰਟੇ ਲੱਗਦੇ ਨੇ ਦਿੱਲੀ ਤੋਂ ਵੀ ਜੇ ਤੁਸੀਂ ਜਾਂਦੇ ਪਏ ਹੋ ਬਾਈ ਏਅਰ।
ਜਿਹੜੀ ਆਪਸ਼ਨ ਅਸੀਂ ਲੈ ਕੇ ਆਏ ਆ ਜੀ, ਦਿੱਲੀ ਤੋਂ ਸਿਰਫ 2.5 ਘੰਟੇ ਲੱਗਦੇ ਆ, ਤੁਸੀਂ ਸਿੱਧਾ ਇੰਟਰਨੈਸ਼ਨਲ ਐਕਸਪੋਜ਼ਰ 'ਚ ਪਹੁੰਚ ਜਾਂਦੇ ਹੋ, ਸਿੱਧਾ ਆਪਣੀ ਯੂਨੀਵਰਸਿਟੀ ਦੇ ਲਾਗੇ। ਸੋ ਇਹ ਸਾਰੀਆਂ ਤਮਾਮ ਆਪਸ਼ਨਸ ਜਿਹੜੀਆਂ ਆ, ਅਸੀਂ ਸਟੂਡੈਂਟਸ ਦੇ ਹਿੱਤ 'ਚ, ਸਟੂਡੈਂਟਸ ਦੇ ਬੈਨੀਫਿਟ ਵਾਸਤੇ ਲੈ ਕੇ ਆਏ ਆ। ਸੋ ਤਜਾਕਿਸਤਾਨ 'ਚ ਜੇਕਰ ਤੁਸੀਂ MBBS ਕਰਨਾ ਚਾਹੁੰਦੇ ਹੋ, ਇਹ ਤੁਹਾਡੇ ਵਾਸਤੇ ਇੱਕ ਗੋਲਡਨ ਓਪਰਚੁਨਿਟੀ ਹੈ। ਸਾਲ ਪਹਿਲਾਂ ਨੀਟ ਕਲੀਅਰ ਕੀਤਾ ਸੀਗਾ ਜਾਂ ਐਤਕਾਂ ਕਲੀਅਰ ਹੋ ਰਿਹਾ ਜਾਂ ਕੁਆਲੀਫਾਈ ਹੋ ਰਿਹਾ, ਇਹ ਤੁਸੀਂ ਦੇਖਣਾ ਵਾ ਕਿ ਦਾਖਲਾ ਉੱਥੇ ਸ਼ੁਰੂ ਹੋ ਚੁੱਕਿਆ। ਫਸਟ ਕਮ ਫਸਟ ਸਰਵ ਦੀ ਸਰਵਿਸ ਹੈਗੀ ਹੈ। ਆਲ ਓਵਰ ਇੰਡੀਆ ਦੇ ਵਿੱਚੋਂ ਬੱਚੇ ਜਾਣੇ ਆ। ਅੱਜ ਪੰਜਾਬ 'ਚੋਂ ਮੈਂ ਇਹ ਹੋਕਾ ਲਾ ਰਿਹਾ, ਤੁਸੀਂ ਆਪਦੀ ਜੇਕਰ ਸੀਟ ਰੱਖਣੀ ਚਾਹੁੰਦੇ ਹੋ ਤਾਂ ਦਾਖਲੇ ਸ਼ੁਰੂ ਹੋ ਚੁੱਕੇ ਨੇ, ਤੁਸੀਂ ਸਿੱਧਾ ਸਿੱਧਾ ਸਾਨੂੰ ਮਿਲ ਸਕਦੇ ਹੋ।
ਜੀ।